ਪਰ ਜਿਹੜੇ ਹਿਸਾਬ ਨਾਲ ਅਸੀਂ ਹੋਰ ਮੱਕੀ ਵੱਢਦੇ ਆ, ਅਸੀਂ 3 ਕਿੱਲੇ ਵੱਢ ਦਿੰਦੇ ਸੀਗੇ। ਇਹ ਮੱਕੀ ਦੇ ਕੱਲ ਅਸੀਂ ਕੱਲ ਦੇ ਵੱਢਣ ਲੱਗੇ ਆ, 2 ਕਿੱਲੇ ਵੱਢੇ ਜਾਂਦੇ ਨੇ ਬਾਈ।
ਬਹੁਤ ਵਧੀਆ ਪਕਾ ਚ ਹੈ। ਸਾਨੂੰ ਬਾਈ ਬਹੁਤ ਵਧੀਆ ਬੀਜ ਲੱਗਿਆ 1247, ਇਹ ਡਰੈਗਨ ਦਾ ਬਾਈ। ਮੈਂ ਸਰਬਜੀਤ ਸਿੰਘ, ਪਿੰਡ ਕੁੱਬੇ, ਜ਼ਿਲ੍ਹਾ ਬਰਨਾਲਾ। ਮੈਂ ਬਾਈ ਡਰੈਗਨ 1247 ਮੱਕੀ ਲਾਈ ਸੀ। ਇਹਦਾ ਬਾਈ ਕੱਦ ਵੀ ਬਹੁਤ ਉੱਚਾ, ਛੱਲੀ ਵੀ ਬਹੁਤ ਵਧੀਆ ਹੈਗੀ। ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਗਾਹਾਂ ਵਾਸਤੇ ਮੱਕੀ ਜਿਹੜੀ ਲਾਉਣੀ ਹੈ ਨਿਊਜ਼ੀਵੀਡੂ ਦੀ ਡਰੈਗਨ 1247 ਲਾਉਣੀ ਬਾਈ, ਸਾਰੇ ਕਿਸਾਨਾਂ ਨੂੰ ਅਪੀਲ ਹੈ ਮੇਰੀ। ਇਹ ਬਹੁਤ ਵਧੀਆ ਝਾੜ, ਟਾਂਡਾ ਹੀ ਪੋਲਾ, ਦਾਣੇ ਵੀ ਬਹੁਤ, ਛੱਲੀ ਬਹੁਤ ਵੱਡੀ।
ਚਲੋ। ਇੱਕ ਬਾਈ ਜੀ, ਜਿਵੇਂ ਇਸ ਵਾਰ ਗਰਮੀ ਸੀ, ਦਾਣੇ ਕਿਵੇਂ
ਠੀਕ ਹੈ ਜੀ। ਬਾਈ ਜਿਵੇਂ ਇਸ ਵਾਰ ਗਰਮੀ ਸੀ, ਇਸ ਬੀਜ ਨੇ, ਨਿਊਜ਼ੀਵੀਡੂ ਨੇ ਬਾਈ 1247 ਨੇ ਦਾਣਾ ਬਹੁਤ ਵਧੀਆ ਪਕਾ ਚ ਲਿਆਂਦਾ ਜੀ। ਦਾਣਾ ਬਾਈ ਬਹੁਤ ਵਧੀਆ ਪਕਾ ਚ ਹੈ। ਸਾਨੂੰ ਬਾਈ ਬਹੁਤ ਵਧੀਆ ਬੀਜ ਲੱਗਿਆ 1247, ਇਹ ਡਰੈਗਨ ਦਾ ਬਾਈ।
ਤਾਂ ਕੁਛ ਕੁਛ ਜਿਹੜੀ ਇੱਥੇ ਆਪਣਾ ਕਿਸਾਨ ਵੀਰ ਹੈਗੇ ਆਪਣੇ, ਜਿਹੜੇ ਵੀਰ ਵੱਢਦੇ ਆ, ਉਹ ਵੱਢ ਰਹੇ ਆ, ਇਹਨਾਂ ਤੋਂ ਵੀ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ।
ਨਿਊਜ਼ੀਵੀਡੂ, ਹਾਂ ਜੀ।
ਬਾਈ ਜੀ, ਮੱਕੀ ਵੱਢ ਰਹੇ ਹੋ ਤੁਸੀਂ?
ਹਾਂਜੀ ਬਾਈ ਜੀ।
ਮੱਕੀ ਕਿਵੇਂ ਲੱਗੀ ਤੁਹਾਨੂੰ? ਕਿਉਂਕਿ ਜਿਹੜੀ ਮੱਕੀ ਦੇ ਵਢਾਵੇ ਹੁੰਦੇ ਆ, ਜਾਂ ਆਪਾਂ ਕਹੀਏ ਜਿਹੜਾ ਆਪਦੇ ਹੱਥੀਂ ਫਸਲ ਨੂੰ ਕੱਟਦਾ, ਉਹ ਜ਼ਿਆਦਾ ਦੱਸ ਸਕਦਾ ਉਹਦੇ ਬਾਰੇ।
ਹਾਂਜੀ ਹਾਂਜੀ ਬਾਈ, ਇਹ ਬਿਲਕੁਲ ਸਹੀ ਗੱਲ ਆ। ਪਰ ਜਿਹੜੇ ਹਿਸਾਬ ਨਾਲ ਅਸੀਂ ਹੋਰ ਮੱਕੀ ਵੱਢਦੇ ਆ, ਅਸੀਂ 3 ਕਿੱਲੇ ਵੱਢ ਦਿੰਦੇ ਸੀਗੇ। ਇਹ ਮੱਕੀ ਦੇ ਕੱਲ ਅਸੀਂ ਕੱਲ ਦੇ ਵੱਢਣ ਲੱਗੇ ਆ, 2 ਕਿੱਲੇ ਵੱਢੇ ਜਾਂਦੇ ਨੇ ਬਾਈ। ਜੰਮ ਵਧੀਆ ਹੈਗਾ, ਕੱਦ ਵਧੀਆ ਹੈਗਾ, ਛੱਲੀ ਦਾ ਤਾਂ ਕਿਆ ਬਾਤ ਹੀ ਆ। ਵਧੀਆ ਚੀਜ਼ ਹੈਗੀ। ਤੇ ਆ ਤੁਸੀਂ ਆਪ ਹੀ ਦੇਖ ਲਓ, ਦਾਣਾ ਮੋਤੀਆਂ ਵਾਂਗੂ ਪਰੋਇਆ ਪਿਆ। ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਆਹੀ ਜਿਹੜਾ ਆ ਬੀਜ ਹੈ, ਆ ਬੀਜ ਲਾਓ, ਬਾ ਕਮਾਲ ਚੀਜ਼ ਹੈ। ਇੱਕ ਵਾਰ ਲਾਓਗੇ ਤਾਂ ਤੁਹਾਨੂੰ ਰਿਜ਼ਲਟ ਦੇਊਗੀ ਬਾਈ।
ਠੀਕ ਹੈ ਬਾਈ, ਧੰਨਵਾਦ।